ਦੇਸੀ ਹੋਣਾ ਕੋਈ ਮਾੜੀ ਗੱਲ ਨਹੀਂ ਆ, ਹਨਾ, ਪਰ ਜਿਹੜੀ ਕੜਾਹੀ ਦੇ ਵਿੱਚ ਤੂੰ ਖਾਣ ਡਈ ਆ, ਉਹਦੇ ਵਿੱਚ ਆਪਾਂ ਸਬਜ਼ੀ ਬਣਾਉਂਦੇ ਆ। ਖਾ ਤੇ ਢੰਗ ਨਾਲ ਲੈ, ਕਿਸੇ ਭਾਂਡੇ ਵਿੱਚ ਸਬਜ਼ੀ ਪਾ ਲਾ, ਖਾਣ ਦੀ ਤੇ ਅਕਲ ਸਿੱਖ ਲਾ। ਯਾਰ, ਆਪਣਾ ਮਜ਼ਾਕ ਇਹ ਖੁਦ ਬਣਵਾਉਂਦੇ ਆ, ਫਿਰ ਕਹਿੰਦੇ ਲੋਕੀ ਸਾਨੂੰ ਮਾੜਾ ਬੋਲਦੇ ਆ, ਹਨਾ। ਹੁਣ ਇਹਨਾਂ ਦਾ ਬੂਥਾ ਵੇਖ ਹੀ ਲਿਆ ਕਿਵੇਂ ਦਾ ਬਣਾਉਂਦੀ। ਇਹੋ ਜਿਹੇ ਕੰਮ ਕਰਨੇ ਇਹਨਾਂ ਨੂੰ ਸ਼ੋਭਾ ਦਿੰਦੇ ਆ ਭਲਾ?
क्योंकि मैं ब्लिंकिट से कुछ मंगा रहा हूँ। क्या? किंडर जॉय। क्या करोगे खा के? मजा आएगा। दो थप्पड़ देंगे, अभी खाना खाने का टाइम है। क्या खाना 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 खाना।
ਯਾਰ, ਵਿਆਹੀ ਵਰੀ ਹੈਗੀ ਆ, ਬੱਚਾ ਵਾ, ਫਿਰ ਵੀ ਆ ਹਰਕਤਾਂ ਕਰਦੀ ਆ, ਗੁੱਤਾ ਕਰਕੇ ਬੈਠੀ ਆ। ਹੈ ਕੋਈ ਸੰਗ ਸ਼ਰਮ ਇਹਨਾਂ ਨੂੰ? ਹੱਦ ਹੋਈ ਪਈ ਆ। ਬਸ ਵਿਊ ਨਾਲ, ਪੈਸਿਆਂ ਨਾਲ ਮਤਲਬ ਆ। ਆਪਣੀ ਬੇਇੱਜ਼ਤੀ ਇਹ ਖੁਦ ਕਰਵਾਉਂਦੇ ਆ, ਫਿਰ ਲੋਕਾਂ ਨੂੰ ਕਹਿੰਦੇ ਸਾਨੂੰ ਗਲਤ ਕਮੈਂਟ ਕਰਦੇ ਆ।
चुप हो जा, सातवीं फेल, चुप, एक शब्द नहीं बोलेगी।
ਕਹਿੰਦੇ ਆ ਤੂੰ ਡੰਗਰ ਆ, ਹੈਗੀ ਆ। ਜਿਹੜੇ ਮੈਨੂੰ ਕਹਿੰਦੇ ਆ ਤੂੰ ਮੱਝ ਆ, ਹੈਗੀ ਆ। ਜਿਹੜੇ ਮੈਨੂੰ ਕਹਿੰਦੇ ਆ ਤੂੰ ਮੰਗਤੀ ਆ, ਹੈਗੀ ਆ।
ਸ਼ੁਕਰ ਆ ਤੂੰ ਆਪੇ ਮੰਨ ਲਿਆ ਕਿ ਤੂੰ ਇਹ ਸਾਰਾ ਕੁਝ ਹੈਗੀ ਆ, ਠੀਕ ਹੈ ਨਾ? ਇਹ ਵੀਡੀਓ ਵਧੀਆ ਲੱਗੀ ਜਿਹੜੀ ਤੂੰ ਮੰਨ ਗਈ ਆ। ਹੁਣ ਲੋਕਾਂ ਨੂੰ ਨਾ ਮਾੜਾ ਕਹੀਂ ਕਿ ਮੈਨੂੰ ਲੋਕੀ ਮੰਗਤੀ ਕਹਿੰਦੇ ਆ, ਖਾਣ ਸੂਰੀ ਕਹਿੰਦੇ ਆ, ਜੋ ਵੀ ਕਹਿੰਦੇ ਆ। ਅੱਜ ਤੂੰ ਆਪਣੇ ਮੂੰਹੋਂ ਮੰਨ ਲਿਆ, ਇਹ ਬਹੁਤ ਵੱਡਾ ਬਹਾਦਰੀ ਦਾ ਕੰਮ ਆ।
ਸਾਰੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਗਾਇਸ, ਫਿਰ ਆਪਾਂ ਚੱਲੇ ਹਾਂ ਅੱਜ ਸ਼ਹਿਰ। ਸ਼ਹਿਰ ਆਪਾਂ ਚੱਲੇ ਹਾਂ ਖਾਣ ਕੁਝ, ਤੇ ਮੇਰਾ ਅੱਜ ਜੀ ਕਰਦਾ ਸੀ
समझ रहे हो? समझ रहे हो आप? समझ
ਖਾਣ ਨੂੰ, ਤੇ ਮੈਂ ਖਾਣ ਚੱਲੀ ਹਾਂ ਪੀਜ਼ਾ। ਤੇ ਗਾਇਸ, ਫਿਰ ਮੇਰਾ ਪੀਜ਼ਾ ਖਾਣ ਨੂੰ ਬਹੁਤ ਜ਼ਿਆਦਾ ਜੀ ਕਰਦਾ। ਮੈਂ ਲੜਾਈ ਪਾ ਲਈ, ਕਲੇਸ਼ ਪਾ ਲਿਆ, ਮੈਂ ਕਿਹਾ ਪੀਜ਼ਾ ਖਾਣਾ ਤੇ ਖਾਣਾ। ਤੇ ਇੱਧਰ ਆਪਣਾ
ਇਹ ਨਹੀਂ ਹਟਦੀ ਖਾਣੋਂ, ਇਹਦਾ ਸਾਰਾ ਦਿਨ ਖਾਣ 'ਚ ਹੀ ਧਿਆਨ ਰਹਿੰਦਾ ਹੈ। ਹੁਣ ਕਹਿੰਦੀ ਹੈ ਕਿ ਮੇਰਾ ਦਿਲ ਕੀਤਾ ਮੈਂ ਲੜਾਈ ਪਾ ਕੇ ਨਾ ਤੇ ਹੁਣ ਖਾਣ ਚੱਲੀ ਆ। ਕੀ ਖਾਣ ਚੱਲੀ ਆ? ਪੀਜ਼ਾ। ਤੇ ਘਰੇ ਲੱਗੇ ਆ ਮਿਸਤਰੀ ਤੇ ਮੈਡਮ ਨੂੰ ਖਾਣ ਦੀ ਪਈ ਆ। ਤੇ ਫਿਰ ਕਹਿਣਾ ਜੀ ਸਾਨੂੰ ਆਹ ਹੋ ਗਿਆ ਤੇ ਸਾਨੂੰ ਉਹ ਹੋ ਗਿਆ। ਖਾਣ 'ਚ ਹੀ ਸਾਰਾ ਦਿਨ ਧਿਆਨ ਰਹਿੰਦਾ ਬਸ।
Come on, baby.
ਖਾਣਾ ਵਾ, ਜੋ ਮਰਜ਼ੀ ਹੋ ਜੇ, ਲੜਾਈ ਪਾ ਕੇ ਖਾਣਾ। ਤੇ ਭੁੱਖ ਲੱਗੀ ਸੀ ਪੀਜ਼ੇ ਦੀ, ਠੀਕ ਆ। ਮੈਂ ਕਿਹਾ ਮੈਂ ਵੀ ਨਹੀਂ ਰੋਟੀ ਖਾਣੀ ਜੀ। ਹੁਣ ਮੈਂ ਚੱਲੀ ਲੈ ਕੇ ਤੁਹਾਡੇ ਬਾਈ ਨੂੰ ਸ਼ਹਿਰ, ਤੇ ਚੱਲਦੇ ਆਪਾਂ, let's go.
ਤੇ ਨਾ ਖਾ ਰੋਟੀ, ਇੱਕ ਦਿਨ ਰੋਟੀ ਨਾ ਖਾਏਂਗੀ ਤੇ ਕਿਹੜਾ ਘਾਟਾ ਪੈ ਚੱਲਿਆ, ਸਗੋਂ ਆਟਾ ਹੀ ਬਚੂਗਾ। ਤੇ ਉਹੋ ਜਿਹਾ ਉਹ ਵਾ ਜਿਹੜਾ ਤੈਨੂੰ ਲੈ ਕੇ ਮੂੰਹ ਚੁੱਕ ਕੇ ਤੇ ਨਾਲ ਲੈ ਕੇ ਤੁਰ ਪੈਂਦਾ ਵਾ। ਹੱਦ ਹੋਈ ਪਈ, ਘਰੇ ਕੰਮ ਵਾਲੇ ਲੱਗੇ ਆ ਤੇ ਇਹਨੂੰ ਖਾਣ ਦੀ ਪਈ ਆ। ਪਤਾ ਨਹੀਂ ਕਿਵੇਂ ਦੀ ਡੰਗਰ ਜੀ ਇਹ। ਕੀ ਜੀ ਮੈਂ ਲੜਾਈ ਪਾ ਕੇ ਜਾਣਾ? ਉਹ ਤੇ ਤੂੰ ਪਹਿਲੇ ਨੰਬਰ ਤੇ ਲੜਨਾ, ਲੋਕਾਂ ਨਾਲ ਲੜਨ ਨਾਲ ਤੂੰ ਪਹਿਲੇ ਨੰਬਰ ਤੇ ਆ। ਬੋਲਣ ਦੀ ਤੇ ਤੈਨੂੰ ਅਕਲ ਨਹੀਂ ਹੈਗੀ। ਸਾਰਾ ਦਿਨ ਖਾਂਦੀ ਰਹਿੰਦੀ, ਖਾਂਦੀ ਰਹਿੰਦੀ, ਢਿੱਡ ਵੇਖ ਕਿੱਦਾਂ ਡਰਮ ਬਣਾਇਆ ਪਿਆ।
ਇਹ ਨਹੀਂ ਨਿਕਲਦੇ, ਇੰਨਾ ਟਾਈਮ ਹੋ ਗਿਆ। ਮੈਂ ਵੇਟ ਕਰੀ ਜਾਂਦੀ ਇੱਥੇ ਖੜੀ। ਗਾਇਸ ਵੀਰੇ, ਨਿਕਲਣ ਦਾ ਨਾਮ ਹੀ ਨਹੀਂ ਲੈਂਦੇ ਪਏ। ਹੁਣ ਮੋਟਰਸਾਈਕਲ ਕੱਢਦੇ ਪਏ ਆ।
ਦੱਸ, ਜੇ ਤੈਨੂੰ ਨਹੀਂ ਕੋਈ ਕੰਮ ਧੰਦਾ ਹੈਗਾ ਤੇ ਅਗਲੇ ਨੂੰ ਤਾਂ ਕੰਮ ਕਰ ਲੈਣ ਦੇ, ਵਿਹਲੀਏ। ਤੂੰ ਤੇ ਕੁਛ ਕਰਨਾ ਨਹੀਂ ਹੁੰਦਾ, ਤੇਰਾ ਤੇ ਖਾਣ 'ਚ ਧਿਆਨ ਆ। ਤੇ ਜੇ ਉਹ ਕੰਮ ਕਰਨ ਦਿਆ ਵਾ ਤੇ ਤੂੰ ਉਹਨੂੰ ਕੰਮ ਕਰ ਲੈਣ ਦੇ। ਤੈਨੂੰ ਮੌਤ ਪੈ ਚੱਲੀ ਹੈ ਜੇ 10 ਮਿੰਟ ਲੇਟ ਹੋ ਜਾਊਗਾ? ਇਹ ਕੀ ਜੀ ਮੇਰੀ ਲੜਾਈ ਹੋ ਜਾਣੀ, ਹਾਲੇ ਤੱਕ ਆਇਆ ਨਹੀਂ ਆ। ਖਾਣ 'ਚ ਹੀ ਧਿਆਨ ਰਹਿੰਦਾ ਤੇਰਾ ਸਾਰਾ ਦਿਨ।
ਗੇਟ ਵੀ ਬੰਦ ਕਰਨ ਲੱਗਾ ਤੇ ਮੈਂ ਆ ਵੀ ਐਂ ਕਰਨ ਲੱਗਾ ਈ। ਚੱਲ
ਮਿਸਤਰੀ ਵੀ ਸੋਚਦੇ ਹੋਣੇ ਆ ਕਿ ਕਿੰਨਾਂ ਦੇ ਘਰੇ ਅਸੀਂ ਕੰਮ ਕਰਨ ਦੇ ਆ, ਹਨਾ? ਇਹਨੂੰ ਕੋਈ ਫਿਕਰ ਫੁਕਰ ਨਹੀਂ ਹੈਗੀ ਕਿ ਮੇਰੇ ਘਰੇ ਬੰਦੇ ਲੱਗੇ ਕੰਮ ਕਰਨ ਵਾਲੇ ਤੇ ਅਸੀਂ ਘਰੇ ਦੇ ਟਿਕ ਕੇ। ਜੇ ਨਾ ਵੀ ਤੇਰੇ ਤੋਂ 2-4 ਦਿਨ ਖਾਧਾ ਜਾਊਗਾ ਤੇ ਕਿੱਡੀ ਕੁ ਆਖਰ ਅੱਜ ਲੱਗੀ ਆ। ਕੰਮ ਕਰਦੇ ਬੰਦੇ ਨੂੰ ਢਾਹ ਕੇ ਲੈ ਕੇ ਗਈ ਆ ਬਾਜ਼ਾਰ ਪੀਜ਼ਾ ਖਾਣ ਵਾਸਤੇ। ਅਕਲ ਦੇਖ ਲਓ ਇਹਦੀ।
ਆਪਾਂ ਆਏ ਅੱਜ ਪੀਜ਼ਾ ਖਾਣ। ਆ ਗਿਆ ਜੀ ਪੀਜ਼ਾ ਆਪਣਾ। ਗਾਇਸ ਵੀਰੇ ਦੇਖੋ, ਮੇਰਾ ਬਹੁਤ ਮਨ ਕਰ ਰਿਹਾ ਸੀ ਪੀਜ਼ਾ ਖਾਣ ਨੂੰ, 2 ਮਹੀਨੇ ਹੋ ਗਏ ਖਾਧੇ ਨੂੰ। ਗਾਇਸ ਵੀਰੇ, ਮਸਾਂ ਪੀਜ਼ਾ ਮਿਲਿਆ। ਆ ਦੇਖਿਆ।
ਤੂੰ ਕਿੰਨਾ ਝੂਠ ਬੋਲਦੀ ਆ। 2 ਮਹੀਨੇ ਤੂੰ ਕੱਢਣ ਵਾਲੀ, ਤੂੰ 2 ਦਿਨ ਨਹੀਂ ਕੱਢੇ ਹੋਣੇ ਮੈਨੂੰ ਲੱਗਦਾ। ਸਾਰਾ ਦਿਨ ਤੇ ਖਾਂਦੀ ਰਹਿੰਦੀ ਆ, ਸਾਰਾ ਦਿਨ ਤੇਰੀਆਂ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ ਖਾਂਦੀ ਦੀਆਂ ਤੂੰ ਰੀਲਾਂ ਬਣਾਉਂਦੀ ਆ ਤੇ ਹਾਲੇ ਕਹਿੰਦੀ 2 ਮਹੀਨੇ ਹੋ ਗਏ ਮੈਂ ਖਾਧਾ ਨਹੀਂ ਆ। ਤੂੰ ਤੇ 1 ਮਿੰਟ ਨਹੀਂ ਕੱਢ ਸਕਦੀ ਖਾਧੇ ਪੀਤੇ ਬਿਨਾਂ। ਕਿੰਨੇ ਝੂਠ ਬੋਲਦੀ ਆ, ਲਾਲਾਂ ਸੁੱਟੀ ਜਾਂਦੀ ਕਿੱਦਾਂ।
ਕੱਲੀ ਬੈਠੀ ਆ, ਤੁਹਾਡਾ ਬਾਈ ਪਤਾ ਨਹੀਂ ਕਿੱਥੇ ਚਲਾ ਗਿਆ। ਹੁਣ ਵੀਡੀਓ ਸ਼ੂਟ ਕਰਨ ਵਾਲਾ ਵੀ ਹੈ ਨਹੀਂ। ਗਾਇਸ ਵੀਰੇ, ਮੈਂ ਕੀ ਕਰਾਂ, ਸਟੈਂਡ ਵੀ ਹੈ ਨਹੀਂ। ਚਲੋ ਚੱਲ।
ਗਾਇਜ਼ ਵੀਰਿਆਂ ਨੂੰ ਕੀ ਸੁਣਾਉਣੀ ਆ? ਗਾਇਜ਼ ਵੀਰਿਆਂ ਨੂੰ ਦੱਸ ਕੇ ਗਈ ਹਾਂ ਕਿ ਮੈਂ ਕੁਝ ਖਾਣ ਚੱਲੀ ਆ ਤੇ ਮੇਰੀ ਆਣ ਕੇ ਵੀਡੀਓ ਬਣਾਇਓ, ਠੀਕ ਆ ਨਾ? ਐਡੀ ਵੀਡੀਓ ਦੀ ਆਖਰ ਆਈ ਆ ਤੈਨੂੰ, ਨਾ ਬਣਾਉਂਦੀ। ਕੋਈ ਵੀਡੀਓ ਬਣਾਉਣ ਵਾਸਤੇ ਤੇਰੇ ਕੋਲ ਕੁਝ ਹੁੰਦਾ ਤਾਂ ਹੈ ਨਹੀਂ ਆ, ਕੋਈ ਹੋਰ ਕੋਈ ਟੈਲੈਂਟ ਹੈ ਨਹੀਂਗਾ, ਬਸ ਖਾਣ ਦਾ ਟੈਲੈਂਟ ਆ ਤੇ ਖਾਣ ਦੀ ਵੀਡੀਓ ਪਾ ਲੈਂਦੀ ਆ। ਇਹਦੇ ਬਿਨਾਂ ਤੇਰਾ ਟਾਈਮ ਪਾਸ ਨਹੀਂ ਹੁੰਦਾ।
ਚਮਚੇ ਵਾਲੇ ਸਟੈਂਡ ਤੇ ਹੀ ਲਾ ਲੈਂਦੀ ਹਾਂ। ਆਹ ਦੇਖੋ ਗਾਇਸ ਵੀਰੇ, ਚਮਚਿਆਂ ਵਾਲਾ ਸਟੈਂਡ, ਜਿਹੜੀ ਉਹਨਾਂ ਦੀ ਰੇਹੜੀ ਜੀ ਚਮਚੇ ਵਾਲੀ। ਆਹ ਦੇਖੋ ਪੀਜ਼ਾ ਗਾਇਸ ਵੀਰੇ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਚਿੱਲੀ ਫਲੈਕ। ਤੇ ਆਹ ਆਪਾਂ ਚਿੱਲੀ ਫਲੈਕ ਦੀ ਪੁੜੀ ਪੱਟ ਲਈ। ਨਾਲੇ ਇੱਧਰ ਉੱਧਰ ਦੇਖੋ, ਕੋਈ ਦੇਖਦਾ ਤਾਂ ਨਹੀਂ ਪਿਆ। ਬਹੁਤ ਜਣੇ ਬੈਠੇ ਸੀ ਗਾਇਸ ਵੀਰੇ। ਆਹ ਪਾ ਲਿਆ ਆਪਾਂ ਚਿੱਲੀ ਫਲੈਕ ਤੇ
ਇਹ ਕੋਈ ਮੇਰੇ ਵੱਲ ਵੇਖਦਾ ਤਾਂ ਨਹੀਂ ਪਿਆ ਤੇ ਹੋਰ ਲੋਕਾਂ ਨੇ ਆਪਦੀਆਂ ਅੱਖਾਂ ਤੇ ਪੱਟੀ ਬੰਨ੍ਹ ਕਿ ਤੈਨੂੰ ਕੋਈ ਦੇਖੀ ਨਾ। ਤੈਨੂੰ ਉਹ ਨਹੀਂ ਦੇਖਦੇ ਜਿੱਥੇ ਤੂੰ ਵੀਡੀਓ ਅਪਲੋਡ ਕਰਨ ਡਈ ਆ। ਸਾਰੀ ਜਨਤਾ, ਸਾਰੇ ਲੋਕ ਤਾਂ ਤੈਨੂੰ ਵੇਖਣ ਹੀ ਡਏ ਨਾ ਕਿ ਕੀ ਹਰਕਤਾਂ ਕਰਨ ਡਈ ਆ, ਕਿਵੇਂ ਲਾਲਾਂ ਛੱਡਣ ਡਈ ਆ। ਜਦੇ ਕਿਵੇਂ ਕਦੀ ਜ਼ਿੰਦਗੀ 'ਚ ਤੂੰ ਪੀਜ਼ਾ ਹੀ ਨਹੀਂ ਵੇਖਿਆ ਹੁੰਦਾ। ਰੋਜ਼ ਦਾ ਤਾਂ ਤੇਰਾ ਇਹ ਕੰਮ ਆ ਖਾਣ ਪੀਣ ਦਾ।
बात तो सही है।
ਵਾਹਵਾ ਖੋਲ੍ਹ ਲੈਂਦੇ ਆ, ਪਿਆ ਹੀ ਨਹੀਂ। ਤੇ ਇਹ ਉਹ ਗਾਇਸ ਵੀਰੇ ਜ਼ਿਆਦਾ ਪੈ ਗਿਆ, ਚਲ ਕੋਈ ਨਹੀਂ, ਕੋਈ ਗੱਲ ਨਹੀਂ। ਤੇ ਗਾਇਸ ਵੀਰੇ ਚੰਗੀ ਤਰ੍ਹਾਂ ਉੱਤੇ ਚਿੱਲੀ ਫਲੈਕ ਹੁਣ ਪਾਉਂਦੇ ਆ, ਔਰਗੈਨੋ, ਔਰਗੈਨੋ ਪਾਉਂਦੇ ਆ, ਔਰਗੈਨੋ, ਆਰਗੈਨ। ਹੁਣ ਪਾ ਲਿਆ ਔਰਗੈਨੋ।
ਜਿਹੜਾ ਪੀਜ਼ਾ ਹੈ ਨਾ, ਉਹ ਇਹਦੇ ਸਿਰ ਨੂੰ ਚੜ੍ਹ ਗਿਆ, ਇਹਨੂੰ ਪਤਾ ਹੀ ਨਹੀਂ ਲੱਗਣ ਦਿਆ ਕੀ ਬੋਲੀ ਜਾਂਦੀ ਆ। ਤੁਹਾਨੂੰ ਕੋਈ ਇਹਦੀ ਗੱਲ ਦੀ ਸਮਝ ਲੱਗਦੀ ਆ?
समझ रहे हो? समझ रहे हो आप? समझ।
ਤੇ ਗਰਮ ਗਰਮ ਪੀਜ਼ਾ ਗਾਇਸ ਵੀਰੇ, ਮੂੰਹ 'ਚ ਪਾਣੀ ਆ ਰਿਹਾ, ਛੇਤੀ ਛੇਤੀ ਖਾ ਲਵਾਂ। ਤੇ ਵੀਡੀਓ ਬਣਾਉਣ ਵਾਲਾ ਹੈ ਨਹੀਂ ਗਾਇਸ ਵੀਰੇ ਕੋਈ, ਚਲੋ ਕੋਈ ਨਹੀਂ ਇੱਦਾਂ। ਤੇ ਆ ਲਓ, ਹੁਣ ਆਪਾਂ ਖਾਂਦੇ ਆ ਗਾਇਸ ਵੀਰੇ ਪੀਜ਼ਾ। ਤੇ ਲੋਕ ਦੇਖ ਰਹੇ ਆ ਕਰ ਕੀ ਰਹੀ ਆ ਆਸ-ਪਾਸ ਦੇ ਸਾਰੇ ਲੇਡੀਜ਼ ਬੈਠੀਆਂ। ਗਾਇਸ ਵੀਰੇ ਬਹੁਤ ਯੰਮੀ ਆ, ਬਹੁਤ ਟੇਸਟੀ ਗਾਇਸ ਵੀਰੇ ਪੀਜ਼ਾ।
ਕਹਿੰਦੀ ਆਸ-ਪਾਸ ਦੇ ਲੋਕ ਸੋਚਦੇ ਹੋਣੇ ਆ ਕਿ ਇਹ ਕੀ ਕਰਦੀ ਆ, ਮੇਰੇ ਵੱਲ ਵੇਖਦੇ ਆ। ਉਹ ਸੋਚਦੇ ਹੋਣੇ ਆ ਕਿ ਇਹ ਜਿਹੜੀ ਮੱਝ ਆ, ਇਹ ਕਿੱਥੇ ਆ ਗਈ, ਇਹਨੂੰ ਤਾਂ ਪੱਠੇ ਖਾਣੇ ਚਾਹੀਦੇ ਸੀ ਤੇ ਇਹ ਪੀਜ਼ੇ ਖਾਣ ਡਈ ਆ।
ਮੈਂ ਦੇਖਦੀ ਪਈ ਆਏ ਨਹੀਂ ਅਜੇ ਗੇਟ ਵੱਲ, ਪਤਾ ਨਹੀਂ ਕਿੱਥੇ ਰਹਿ ਗਏ ਇਹ। ਮੇਰੀ ਵੀਡੀਓ ਕਿਹਨੇ ਬਣਾਉਣੀ ਹੈ ਗਾਇਸ ਵੀਰੇ, ਆਪ ਹੀ ਬਣਾਉਣੀ ਪੈਣੀ ਚੱਕ ਕੇ।
ਆਂਦੀ ਜੇ ਤੈਨੂੰ ਪਈ ਆ ਤੇ ਬਾਹਰ ਜਾ ਕੇ ਚੈੱਕ ਕਰਿਆ ਕਿ ਕਿਤੇ ਉਹ ਕਿਤੇ ਘਰੇ ਭੱਜ ਤਾਂ ਨਹੀਂ ਗਿਆ। ਆਂਦਾ ਹੋਣਾ ਇਹਨੇ ਤਾਂ ਜ਼ਿਆਦਾ ਟਾਈਮ ਲਾਉਣਾ ਤੇ ਮੈਂ ਤੇ ਜਾਵਾਂ, ਉਹਨੂੰ ਤੋੜ ਤਾੜ ਲੱਗੀ ਹੋਣੀ ਆ।
ਦੇਖੀ ਜਾਂਦੇ, ਦੇਖਿਓ ਇੱਧਰ ਤਾਂ ਦੇਖ ਕੇ ਇਹਨਾਂ ਨੇ ਹੁਣ ਹੱਸੀ ਜਾਣਾ। ਉਧਰ ਲੇਡੀਜ਼ ਬੈਠੀਆਂ ਗੋਲ ਗੱਪੇ ਖਾ ਰਹੇ ਆ ਤੇ ਚੀਜ਼ਾਂ ਖਾ ਰਹੇ, ਉਹਨਾਂ ਨੂੰ ਦੇਖ ਕੇ ਹੱਸੀ ਜਾਂਦੇ ਵੀ ਕਿਵੇਂ ਖਾਈ ਜਾਂਦੇ ਆ, ਕਿਉਂਕਿ ਇਹਨਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ ਗਾਇਸ ਵੀਰੇ, ਇਹ ਤਾਂ ਬਸ ਦਾਲ ਫੁਲਕਾ ਹੀ ਖਾਂਦੇ ਆ। ਤੇ ਦੇਖੀ ਆ ਰਹੇ ਆ, ਸਾਰਿਆਂ ਵੱਲ ਦੇਖ ਕੇ ਹੱਸੀ ਆ ਰਹੇ।
ਤੈਨੂੰ ਤੇ ਦਾਲ ਰੋਟੀ ਲੰਘਦੀ ਨੀ ਗੀ, ਤੇ ਜਿਨ੍ਹਾਂ ਨੂੰ ਲੰਘਦੀ ਆ ਉਹਨਾਂ ਨੂੰ ਤੂੰ ਕਹਿੰਦੀ ਆ ਕਿ ਇਹਨਾਂ ਨੂੰ ਦਾਲ ਰੋਟੀ ਪਸੰਦ ਆ। ਤੇ ਅਸੀਂ ਤੇ ਆਪ ਦਾਲ ਰੋਟੀ ਵਾਲੇ ਬੰਦੇ ਆ, ਸਾਨੂੰ ਵੀ ਇਹ ਗੰਦ ਪਿਲ ਨਹੀਂ ਗਾ ਪਸੰਦ, ਸਾਨੂੰ ਤਾਂ ਹੀ ਗੁੱਸਾ ਆਉਂਦਾ ਹੈ। ਦੂਜੀ ਗੱਲ, ਤੇਰਾ ਇੰਨਾ ਦਿਮਾਗ ਮੋਟਾ ਹੈ ਨਾ, ਤੈਨੂੰ ਇੰਨੀ ਵੀ ਅਕਲ ਨਹੀਂ ਹੈਗੀ ਕਿ ਉਹ ਪਿੱਛੇ ਬੈਠੇ ਆ ਹਨਾ, ਕੋਈ ਆਪਣੀ ਫੈਮਿਲੀ ਨਾਲ ਬੈਠਾ ਵਾ, ਤੇ ਤੂੰ ਉਹਨਾਂ ਨੂੰ ਵੀਡੀਓ ਦੇ ਵਿੱਚ ਨਾ ਲੈ, ਚੱਕ ਕੇ ਉੱਦਾਂ ਅਪਲੋਡ ਕਰਤੀ ਆ। ਕਿਸੇ ਬੰਦੇ ਦੀ ਪ੍ਰਾਈਵੇਸੀ ਵੀ ਹੁੰਦੀ ਆ, ਤੈਨੂੰ ਇੰਨੀ ਵੀ ਤੇ ਅਕਲ ਹੋਣੀ ਚਾਹੀਦੀ ਹੈ ਕਿ ਕਿਸੇ ਦੀ ਵੀਡੀਓ ਬਿਨ ਪੁੱਛਿਆ ਨਹੀਂ ਬਣਾਉਣੀ ਚਾਹੀਦੀ। ਤੂੰ ਉਹਨਾਂ ਨੂੰ ਵੀ ਚੱਕ ਕੇ ਵਿੱਚੇ ਲਾ ਤਾ।
ਹੁਣ ਮੇਰਾ ਜੀ ਕਰਿਆ ਡੋਸਾ ਖਾਣ ਨੂੰ, ਉਹ ਉੱਠ ਕੇ ਬਾਹਰ ਚਲੇ ਗਏ, ਉਹ ਦੇਖਦੇ ਪਏ ਚੋਰੀ ਚੋਰੀ, ਮੈਨੂੰ ਡਰ ਲੱਗਦਾ ਝਿੜਕਾਂ ਨਾ ਮਾਰੇ ਉਹ ਖੜੇ। ਤੇ ਮੈਂ ਡੋਸੇ ਦੀ ਵੇਟ ਕਰ ਰਹੀ ਹਾਂ ਗਾਇਸ ਵੀਰੇ, ਮੈਂ ਡੋਸਾ ਖਾਣਾ। ਮੈਂ ਕਿਹਾ
ਹਾਏ ਓ ਮੇਰੇ ਰੱਬਾ, ਇਹ ਕਿੰਨਾ ਖਾਂਦੀ ਆ, ਅੱਜ ਪੂਰੀ ਕਸਰ ਕੱਢ ਕੇ ਜਾਊਗੀ। ਪਹਿਲਾਂ ਖਾਧਾ ਇਹਨੇ ਪੀਜ਼ਾ ਹਨਾ, ਤੇ ਹੁਣ ਡੋਸਾ ਲੱਗੀ ਆ ਖਾਣ। ਤੇਰਾ ਢਿੱਡ ਆ ਕਿ ਟੋਆ ਵਾ, ਪਹਿਲਾਂ ਤਾਂ ਤੂੰ ਇਹ ਦੱਸ।
ਆਹਾ, ਡੋਸਾ ਗਾਇਸ ਵੀਰੇ, ਗਾਇਸ ਵੀਰੇ ਆ ਗਿਆ ਆਪਣਾ ਡੋਸਾ। ਤੇ ਡੋਸਾ ਟੇਸਟ ਕਰਕੇ ਤੁਹਾਨੂੰ ਦਿਖਾਨੀ ਆ। ਡੋਸਾ ਬਹੁਤ ਵੱਡਾ ਸੀ ਗਾਇਸ ਵੀਰੇ, ਤੇ ਕਾਫੀ ਵੱਡਾ ਸੀ ਡੋਸਾ। ਤੇ ਮੈਨੂੰ ਕਹਿੰਦੇ
ਤੇਰੇ ਅੱਗੇ ਕਾਹਦਾ ਵੱਡਾ, ਤੇਰੇ ਅੱਗੇ ਤੇ ਛੋਟਾ ਹੀ ਆ। ਤੂੰ ਖਾ ਲੈਣਾ, ਸਾਨੂੰ ਤੇਰੇ ਤੇ ਭਰੋਸਾ ਹੈ ਪੂਰਾ ਪੂਰਾ, ਤੂੰ ਖਾ ਲੈਣਾ ਹੈ।
ਤੇ ਇਹ ਦੇਖੀ ਜਾਂਦੇ ਆ, ਕਹਿੰਦੇ ਛੇਤੀ ਖਾ, ਛੇਤੀ ਚੱਲ ਚੱਲ ਜਾਣਾ। ਮੈਂ ਕਿਹਾ ਮੈਨੂੰ ਆਰਾਮ ਨਾਲ ਇੰਜੋਏ ਤਾਂ ਕਰ ਲੈਣ ਦਿਓ। ਤੇ ਮੈਂ ਤਾਂ ਆਪਣਾ ਮਸਤ ਡੋਸਾ ਖਾਣ ਲੱਗੀ ਹੋਈ ਆ। ਲੈ ਨਵੇੜਤਾ ਸਾਰਾ ਡੋਸਾ। ਤੇ ਇਹ
ਵਿਚਾਰਾ ਭਗਤ ਬੰਦਾ ਡਰਦਾ ਏ ਤੇਰੇ ਤੋਂ ਕਿ ਪਹਿਲਾਂ ਇਹਨੇ ਪੀਜ਼ਾ ਮੰਗਾਇਆ, ਹੁਣ ਡੋਸਾ ਮੰਗਾਇਆ ਏ, ਕਿਤੇ ਇੱਥੇ ਨਾ ਬੈਠੀ ਜਾਵੇ ਤੇ ਇੱਥੇ ਹੀ ਖਾਈ ਜਾਵੇ ਸਾਰਾ ਦਿਨ, ਤੇ ਪਿੱਛੇ ਜਿਹੜਾ ਘਰੇ ਜਵਾਕ ਛੱਡ ਕੇ ਆਏ ਜੇ, ਉਹ ਵਿਚਾਰਾ ਭੁੱਖਾ ਬੈਠਾ ਹੋਣਾ। ਉਹ ਤਾਂ ਡਰਦਾ ਆਂਦਾ ਕਿ ਚੱਲੀਏ ਘਰੇ, ਇਹ ਤੋਂ ਪਹਿਲਾਂ ਕਿ ਕੋਈ ਹੋਰ ਡਿਸ਼ ਮੰਗਾ ਲੇ।
ਘਰੇ ਬੈਠੇ ਖਾਈ ਜਾਂਦੇ ਸੀ ਘਰ ਦਾ, ਰੋਟੀ ਖਾ ਲਓ, ਉਹ ਖਾ ਲਓ ਬਸ। ਤੇ ਕਿਤੇ ਕਿਤੇ ਤਾਂ ਬੰਦੇ ਨੂੰ ਇੰਜੋਏ ਕਰਨਾ ਚਾਹੀਦਾ ਨਾ। ਤੇ ਗਾਇਸ ਮੈਂ ਸੋਚਿਆ ਕਿਤੇ ਮੈਂ ਹੀ ਇਕੱਲੀ ਜ਼ਿਆਦਾ ਖਾਂਦੀ ਆ ਨਾ, ਪਰ ਨਹੀਂ। ਤੇ ਗਾਇਸ ਦੇਖਿਓ ਸਾਂਬਰ ਕਿੰਨਾ ਟੇਸਟੀ ਸੀ। ਲਾਸਟ ਤੇ ਜਮਾਂ ਨਹੀਂ ਛੱਡਿਆ ਮੈਂ, ਸਾਰਾ ਖਾ ਗਈ।
ਤੇ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਸਾਨੂੰ ਤੇਰੇ ਤੇ ਭਰੋਸਾ ਵਾ, ਸਾਨੂੰ ਤੇਰੇ ਤੇ ਮਾਣ ਵਾ ਕਿ ਤੂੰ ਇਹ ਪਲੇਟ ਖਾਲੀ ਕਰ ਸਕਦੀ ਆ ਛੇਤੀ, ਤੇ ਤੂੰ ਖਾ ਕੇ ਕੰਮ ਨਿਬੇੜਤਾ। ਦੂਜੀ ਗੱਲ ਤੂੰ ਕਹਿੰਦੀ ਆ ਕਿ ਸਾਰਾ ਦਿਨ ਘਰੇ ਰੋਟੀ ਖਾਂਦੇ ਰਹੀਦਾ ਵਾ। ਜਿਹੜੇ ਬੰਦੇ ਭੁੱਖੇ ਸੌਂਦੇ ਆ, ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ, ਉਹਨਾਂ ਨੂੰ ਜਾ ਕੇ ਪੁੱਛ, ਠੀਕ ਆ ਨਾ? ਤੂੰ ਕਹਿ ਦਈ ਆ ਕਿ ਸਾਰਾ ਦਿਨ ਘਰੇ ਰੋਟੀ ਖਾਏ, ਰੋਟੀ ਬਣਾਉਣ ਵਾਸਤੇ ਵੀ ਲੋਕ ਕਿੱਥੇ ਕਿੱਥੇ ਤੁਰੇ ਫਿਰਦੇ ਆ, ਤੇ ਤੂੰ ਖਾਂਦੀ ਆ ਪੀਜ਼ੇ ਬਰਗਰ, ਪਰ ਤੈਨੂੰ ਕੀ ਪਤਾ ਰੋਟੀ ਦੀ ਕੀਮਤ ਕੀ ਹੁੰਦੀ ਆ, ਠੀਕ ਆ ਨਾ? ਤੈਨੂੰ ਤਾਂ ਬਸ ਖਾਣ ਨਾਲ ਮਤਲਬ ਆ।
ਤੇ ਕਾਫੀ ਲੇਡੀਜ਼ ਆਈਆਂ ਹੋਈਆਂ ਸੀ, ਕਾਫੀ ਫਰੈਂਡ, ਪਰ ਫਰੈਂਡ ਸਰਕਲ ਨਾਲ ਹੀ ਮਜ਼ਾ ਆਉਂਦਾ ਗਾਇਸ ਖਾਣ ਦਾ। ਹੁਣ ਜਿਵੇਂ ਹੁਣ ਸਾਰੀਆਂ ਆਈਆਂ ਹੋਈਆਂ ਸੀ, ਮੇਰੇ ਨਾਲ ਵੀ ਕੋਈ ਹੁੰਦਾ, ਮੈਂ ਇਕੱਲੀ ਸੀ। ਬਾਕੀ ਆਪਾਂ ਹੁਣ ਲੱਗੇ ਬਿੱਲ ਦੇਣ ਤੇ ਸਾਨੂੰ ਡਿਸਕਾਊਂਟ।
ਲੈ ਦੱਸ, ਤੇਰੇ ਨਾਲ ਕਿਸੇ ਨੇ ਖਾ ਕੇ ਤੇ ਆਪਣੇ ਸਰੀਰ ਦੀ ਜਖਣਾ ਪੁੱਟਣੀ ਆ ਕਿਸੇ ਨੇ? ਤੇਰੇ ਨਾਲ ਜਿਹਨੇ ਖਾ ਲਿਆ ਤੇ ਉਹ ਤੇ ਬਸ ਹੋ ਗਿਆ ਉਹਦਾ ਕੰਮ। ਹੁਣ ਤੂੰ ਇੱਥੋਂ ਖਾ ਲਿਆ ਵਾ, ਅੱਜ ਦਾ ਤੇਰਾ ਹੀ ਵਲੌਗ ਆ ਪੀਜ਼ੇ ਬਰਗਰ ਵਾਲਿਆਂ ਦਾ। ਸਵੇਰੇ ਤੇਰਾ ਵਲੌਗ ਆ ਜਾਣਾ ਹੈ ਕਿ ਅੱਜ ਮੈਂ ਚੱਲੀ ਆ ਜੀ ਸ਼ਹਿਰ ਮੈਡੀਸਿਨ ਲੈਣ ਵਾਸਤੇ, ਮੈਨੂੰ ਡਾਕਟਰ ਨੇ ਪਰਹੇਜ਼ ਦੱਸਿਆ ਹੈ। ਪਰ ਖਾਣੋਂ ਤੂੰ ਹਟਣਾ ਨਹੀਂ ਆ। ਅਗਲੇ ਦਿਨ ਤੇਰਾ ਦੂਜਾ ਵਲੌਗ ਆ ਜਾਣਾ ਜੀ, ਅੱਜ ਮੇਰਾ ਜੀ ਕੀਤਾ ਕਿ ਮੈਂ ਕੁਛ ਬਾਹਰ ਦਾ ਖਾ ਕੇ ਆਵਾਂ, ਫਿਰ ਤੇਰਾ ਵਲੌਗ ਇਹ ਆ ਜਾਣਾ।
समझ रहे हो? समझ रहे हो आप? समझ
ਐਵੇਂ ਨਹੀਂ ਮਿਲੇ ਇਹਨਾਂ ਨੂੰ, ਲੜਾਈ ਹੋਈ ਜਾਂਦੀ ਹੈ, ਰੇਟ ਨਹੀਂ ਬਣਦਾ ਫਿਰ।
ਜਿਹੜੇ ਤੁਹਾਡੇ ਤੁਸੀਂ ਸਕੂਲ ਵਾਲਾ ਬੈਗ ਲੈਂਦੇ ਜੇ ਹਨਾ, ਇਹਨਾਂ ਨਾਲ ਤੁਹਾਡਾ ਰੇਟ ਨਹੀਂ ਬਣਦਾ ਤੇ ਲੜਾਈ ਹੋਣ ਡਈ ਹੈ। ਤੇ ਜਦੋਂ ਪੀਜ਼ੇ ਬਰਗਰ ਖਾਂਦੇ ਜੇ, ਗੰਦ ਪਿੱਲ ਖਾਂਦੇ ਜੇ, ਉਦੋਂ ਤੁਹਾਡਾ ਰੇਟ ਬੜੀ ਛੇਤੀ ਬਣਦਾ। ਉਦੋਂ ਤਾਂ ਬੜੀ ਛੇਤੀ ਕਹਿੰਦੇ ਜੀ ਸਾਨੂੰ ਤਾਂ ਜਾਣਦੇ ਆ ਤੇ ਜਾਂ ਡਿਸਕਾਊਂਟ ਹੋ ਜਾਂਦਾ ਹੈ। ਤੇ ਇੱਧਰ ਨਹੀਂ ਆ ਡਿਸਕਾਊਂਟ ਹੋਣਾ ਤੁਹਾਡਾ, ਹਨਾ? ਉਹ ਜਿਹੜਾ ਬੰਦਾ ਮਿਹਨਤ ਕਰਨ ਦਿਆ, ਉਹਦੇ ਤੇ ਪੈਸੇ ਪੂਰੇ ਦਿਓ, ਉਹਦੇ ਨਾਲ ਵੀ ਲੜੀ ਜਾਂਦੇ ਦੁਕਾਨ ਦੇ ਵਿੱਚ ਜਾ ਕੇ ਕਿ ਸਾਨੂੰ ਮਤਲਬ ਪੈਸੇ ਘੱਟ ਕਰੋ। ਖਾਣ ਪੀਣ ਲੱਗਿਆ ਨਹੀਂ ਤੁਹਾਨੂੰ ਪੈਸਿਆਂ ਦਾ ਚੇਤਾ ਆਉਂਦਾ।
बात तो सही है।
ਸਾਰਾ ਦਿਨ ਟੇਸਟੀ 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 ਦਾ ਮਤਲਬ ਪਤਾ? ਦੱਸੀਂ ਜਰਾ ਸਾਨੂੰ। ਜੰਮੀ ਆ, ਟੇਸਟੀ ਆ। ਤੈਨੂੰ ਖਾਣ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਮਤਲਬ ਸੁੱਝਦੀ ਆ ਕਿ ਨਹੀਂ ਸੁੱਝਦੀ? ਕਦੀ ਕੋਈ ਚੰਗੀ ਸਿੱਖਿਆ ਦਿੱਤੀ ਵੀਡੀਓ ਦੇ ਵਿੱਚ? ਇੰਨਾ ਹੀ ਦੱਸ ਦੇ ਤੂੰ ਕਿ ਹਾਂ ਮੈਂ ਇੱਕ ਮੈਸੇਜ ਤੇ ਛੱਡਿਆ ਸੀ। ਅੱਜ ਤੱਕ ਜਿੰਨੀਆਂ ਵੀ ਤੂੰ ਵੀਡੀਓ ਪਾਈਆਂ, ਸਾਰੀਆਂ ਖਾਣ ਦੇ ਹੀ ਪਾਈਆਂ ਏ, ਕੋਈ ਚੰਗੇ ਕੰਮ ਦੀਆਂ ਨਹੀਂ ਪਾਈਆਂ। ਪਹਿਲਾਂ ਤੂੰ ਪੀਜ਼ਾ ਖਾਧਾ, ਡੋਸਾ ਖਾਧਾ, ਹੁਣ ਜੂਸ ਪੀਤਾ। ਘਰੇ ਜਾ ਕੇ ਵੇਖਦੇ ਹਾਂ ਕੀ ਚੰਦ ਚਾੜ੍ਹਦੀ ਹੈ।
ਕਿਆ ਖਾ ਲਾ, ਹੱਸਦੀ ਹੈ।
ਇੱਧਰ ਦੇਖੋ, ਪ੍ਰਗਟ ਲਈ ਲਿਆਂਦਾ ਪੀਜ਼ਾ। ਹਾਂਜੀ ਗਾਇਸ ਵੀਰੇ, ਅਸੀਂ ਲੱਗੇ ਹਾਂ ਹੁਣ ਸੌਣ। ਇੱਧਰ ਦੇਖੋ, ਪ੍ਰਗਟ ਟੀਵੀ ਦੇਖ ਰਿਹਾ। 10 ਵੱਜ ਗਏ ਨੇ ਤੇ ਹੁਣ ਰੋਟੀ ਖਾਧੀ ਆ, ਪਤਾ ਤੁਹਾਨੂੰ ਸਾਰਿਆਂ ਨੂੰ।
ਅਸੀਂ ਕਿਹੜਾ ਤੇਰੇ ਨਾਲ ਰਹਿੰਦੇ ਆ, ਸਾਨੂੰ ਪੁੱਛਣ ਡਈ ਆ ਕਿ ਇਹ ਤੁਹਾਨੂੰ ਪਤਾ ਮੈਂ ਇੰਨੇ ਵਜੇ ਰੋਟੀ ਖਾਧੀ ਆ, ਤੇ ਸਾਨੂੰ ਕੀ ਪਤਾ, ਸਾਨੂੰ ਸੁਪਨਾ ਆਉਂਦਾ ਹਨਾ। ਤੇ ਆ ਘਰੇ ਵੀ ਪੀਜ਼ਾ ਲੈ ਆਈ ਆ ਚੁੱਕ ਕੇ ਨਿਆਣੇ ਵਾਸਤੇ, ਉਹਨੂੰ ਤਾਂ ਇਹ ਗੰਦ ਪਿੱਲ ਖਵਾ। ਦੂਜੀ ਗੱਲ, ਇੰਨਾ ਕੁਝ ਤੂੰ ਸਵੇਰ ਦਾ ਖਾਧਾ ਏ ਤਾਂ ਤੇਰਾ ਢਿੱਡ ਹੀ ਨਹੀਂ ਭਰਿਆ, ਹੁਣ ਤੂੰ ਰੋਟੀ ਖਾਣ ਲੱਗ ਪਈ। ਹੱਦ ਹੋਈ ਯਾਰ, ਤੇਰਾ ਢਿੱਡ ਆ ਕਿ ਟੋਆ ਵਾ, ਸੱਚੋ ਸੱਚੀ ਦੱਸੀ।
ਆਪਾਂ ਬਣਾ ਲਈ ਚਾਟ ਤੇ ਚਾਟ ਖਾ ਕੇ ਦਿਖਾਣੀ ਤੁਹਾਨੂੰ। ਬਹੁਤ ਹੀ ਜ਼ਬਰਦਸਤ।
ਲਓ ਜੀ, ਹੁਣ ਇਹਨੇ ਚਾਟ ਬਣਾ ਕੇ ਖਾ ਲਈ ਆ ਤੇ ਅਸੀਂ ਘਰੇ ਬੈਠੇ ਇਹਨੂੰ ਦੇਖੀ ਜਾਂਦੇ ਆ ਤੇ ਇਹਨੇ ਇੰਨਾ ਕੁਛ ਬਣਾ ਕੇ ਖਾ ਲਿਆ। ਹੱਦ ਹੋਈ ਪਈ ਆ ਯਾਰ। ਮੈਂ ਇਹਦੀ ਇੱਕ ਗੱਲ ਨੋਟ ਕੀਤੀ, ਜਿਹੜੀ ਵੀ ਚੀਜ਼ ਬਣਾਉਂਦੀ ਆ ਨਾ, ਸਭ ਤੋਂ ਪਹਿਲਾਂ ਆਪ ਹੀ ਜੂਠੀ ਕਰਦੀ, ਆਪ ਹੀ ਖਾਂਦੀ। ਇਹਨੇ ਕਦੀ ਨਹੀਂ ਸੋਚਿਆ ਕਿ ਮੈਂ ਜਿਹੜੀ ਵੀ ਚੀਜ਼ ਬਣਾਉਣੀ ਆਪਣੇ ਬੱਚੇ ਨੂੰ ਜਾਂ ਆਪਣੇ ਘਰ ਵਾਲੇ ਨੂੰ ਪਹਿਲਾਂ ਖਵਾਵਾਂ। ਹਮੇਸ਼ਾ ਇਹਦੇ ਖਾਣ 'ਚ ਧਿਆਨ ਹੁੰਦਾ, ਪਹਿਲਾਂ ਇਹੋ ਮਾਂ ਦੀ ਧੀ ਖਾਂਦੀ ਆ। ਸਾਰਾ ਦਿਨ ਖਾਂਦੀ ਰਹਿੰਦੀ, ਖਾਂਦੀ ਰਹਿੰਦੀ, ਮੂੰਹ ਆ ਕੇ ਪਤਾ ਨਹੀਂ ਕੀ ਇਹਦਾ ਚਪੜ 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 ਚੱਲਦਾ ਹੀ ਰਹਿੰਦਾ ਸਾਰਾ ਦਿਨ।
ਖੀਰਾ, ਚਾਟ ਤੇ
ਫਿਰ ਕਹਿੰਦੇ ਆ ਕਿ ਲੋਕੀ ਸਾਨੂੰ ਮਾੜਾ ਬੋਲਦੇ ਆ, ਤੇ ਲੋਕਾਂ ਨੇ ਮਾੜਾ ਆਪੇ ਬੋਲਣਾ ਏ, ਆਪੇ ਤੁਹਾਨੂੰ ਗਲਤ ਕਮੈਂਟ ਕਰਨੇ ਆ। ਸਾਰਾ ਦਿਨ ਖਾਂਦੇ ਰਹਿੰਦੇ ਜੇ। ਜੇ ਖਾਣਾ ਹੀ ਹੁੰਦਾ ਬੰਦ ਕੈਮਰਾ ਕਰਕੇ ਖਾ ਲਿਆ ਕਰੋ ਨਾ, ਪਰ ਆਹ ਹਰਕਤਾਂ ਨਾ ਕਰਿਆ ਕਰੋ। ਮਤਲਬ ਕਿ ਸਿਆਣੀ ਬਿਆਣੀ ਹੈਗੀ ਆ ਤੂੰ ਹਨਾ, ਹੋ ਸਕਦਾ ਉਮਰ ਦੇ ਵਿੱਚ ਅਸੀਂ ਤੁਹਾਡੇ ਤੋਂ ਛੋਟੇ ਹੋਈਏ, ਪਰ ਤੁਹਾਨੂੰ ਅਸੀਂ ਇਹ ਅਕਲ ਦੇ ਦਿੰਦੇ ਆ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਗੰਦ ਪਿੱਲ ਨਾ ਖਾਓ। ਇਹ ਕੀ ਜੀ ਮੈਂ ਲੜ ਕੇ ਚੱਲੀ ਆ, ਮੈਨੂੰ ਰੋਟੀ ਨਹੀਂ ਸਵਾਦ ਲੱਗਦੀ, ਤੇ ਨਾ ਖਾ, ਨਹੀਂ ਖਾਂਦੀ ਤੇ ਨਾ ਖਾ, ਆਟਾ ਬਚੂਗਾ ਸਗੋਂ ਤੁਹਾਡਾ। ਤੇ ਆਹ ਗੰਦ ਪਿੱਲ ਨਾ ਖਾਓ, ਚੰਗੀ ਸਿੱਖਿਆ ਦਿਓ ਆਪਣੇ ਬੱਚੇ ਨੂੰ ਵੀ, ਹੈਲਦੀ ਕੋਈ ਵਧੀਆ ਚੀਜ਼ ਖਵਾਓ, ਵਧੀਆ ਜਾਣਕਾਰੀ ਦਿਓ। ਆਹ ਕੀ ਤੁਸੀਂ ਖਾਂਦੇ ਰਹਿੰਦੇ ਜੇ ਸਾਰਾ ਦਿਨ ਹਨਾ? ਕੋਈ ਚੱਜ ਦੀ ਵੀਡੀਓ ਹੈਗੀ ਹੈ ਤੇਰੀ? ਤੇਰੇ ਕੋਲ ਬਸ ਇੱਕੋ ਟੈਲੈਂਟ ਆ ਖਾਣ ਦਾ, ਅਗਲੇ ਦਿਨ ਡਾਕਟਰ ਕੋਲ ਜਾਣ ਦਾ। ਜਦੋਂ ਤੁਹਾਡੇ ਕੋਲ ਵੀਡੀਓ ਬਣਾਉਣ ਲਈ ਕੁਛ ਹੁੰਦਾ ਹੀ ਨਹੀਂ ਆ, ਤਾਂ ਤੁਸੀਂ ਹਫ਼ਤੇ 'ਚ ਇੱਕ ਦੋ ਵਾਰੀ ਪਾ ਲਿਆ ਕਰੋ। ਜ਼ਰੂਰੀ ਤਾਂ ਨਹੀਂ ਕਿ ਡੇਲੀ ਖਾਣ ਦੀਆਂ ਵੀਡੀਓ ਬਣਾਉਣੀਆਂ। ਤੇਰੇ ਸਾਰੇ ਵਲੌਗ ਦੇਖੇ, ਸਾਰੇ ਖਾਣ ਦੇ ਹੀ ਆ।
बात तो सही है।